ਸਤਿ ਸ਼੍ਰੀ ਅਕਾਲ ਜੀ ਚਰਦੀ ਕਲਾ ਟੈਮ ਟੀਵੀ ਤੇ ਤੁਹਾਡਾ ਸਵਾਗਤ ਮੈਂ ਗੁਰਮੁਖ ਸਿੰਘ ਰੁਪਾਣਾ ਦਰਸ਼ਕੋ ਇਹ ਮਹੀਨਾ ਇਹ 15 ਵਾੜਾ ਤੇ ਇਹ ਸ਼ਹੀਦੀ ਹਫਤਾ ਹਰ ਇੱਕ ਦੇ ਲਈ ਅੱਖਾਂ ਨਮ ਹੋਣ ਵਾਲਾ ਹੈ ਚਾਹੇ ਉਹ ਫਤਿਹਗੜ ਸਾਹਿਬ ਸਰਾਂਦੇ ਧਰਤੀ ਹੋਵੇ ਤੇ ਚਾਹੇ ਉਹ ਚਮਕੌਰ ਦੀ ਗੜੀ ਦੀ ਉਹ ਸ਼ਹੀਦੀ ਧਰਤੀ ਹੋਵੇ ਇਹਨਾਂ ਦੋਨਾਂ ਪਵਿੱਤਰ ਸਥਾਨਾਂ ਦੇ ਉੱਪਰ ਹਰ ਸਾਲ ਲੱਖਾਂ ਸ਼ਰਧਾਲੂ ਆਮ ਲੋਕ ਚਾਹੋ ਕਿਸੇ ਵੀ ਵਰਗ ਦੇ ਨਾਲ ਸੰਬੰਧਤ ਕਿਉਂ ਨਾ ਹੋਣ ਨਤਮਸਤਕ ਹੁੰਦੇ ਆ ਇੰਨੀ ਦਿਨੀ 21 ਤੇ 22 ਦਸੰਬਰ ਨੂੰ ਚਮਕੌਰ ਸਾਹਿਬ ਦੀ ਧਰਤੀ ਤੇ ਇਹ ਸਮਾਗਮ ਸ਼ੁਰੂਆਤ ਹੋਏ ਤੇ 22 ਦਸੰਬਰ ਨੂੰ ਮਹਾਨ ਨਗਰ ਕੀਰਤਨ ਕੱਢਿਆ ਗਿਆ ਇਸ ਦੌਰਾਨ ਸਿੱਖ ਕੌਮ ਦੇ ਪ੍ਰਚਾਰਕ ਸਿੱਖ ਕੌਮ ਦੇ ਮਹਾਨ ਕੀਰਤਨੀਏ ਤੇ ਸਿੱਖ ਕੌਮ ਦੀਆਂ ਮਹਾਨ ਸ਼ਖਸ਼ੇਤਾ ਨੇ ਇਸ ਦੌਰਾਨ ਆਮ ਲੋਕਾਂ ਨੂੰ ਸਾਡੀ ਨੌਜਵਾਨ ਪੀੜੀ ਨੂੰ ਸਿੱਖਿਆ ਦਿੱਤੀ ਉਹਨਾਂ ਨੂੰ ਅਪੀਲ ਕੀਤੀ ਕਿ ਆਓ ਅਸੀਂ ਵੀ ਛੋਟੇ ਸਹਿਬਜ਼ਾਦਿਆਂ ਵੱਡੇ ਸਹਿਬਜ਼ਾਦਿਆਂ ਤੇ ਸਾਡੇ ਗੁਰੂਆਂ ਦੇ ਚੱਲੇ ਹੋਏ ਦੱਸੇ ਹੋਏ ਮਾਰਗਾਂ ਦੇ ਉੱਪਰ ਚੱਲੀਏ ਤੇ ਆਪਣਾ ਜੀਵਨ ਸਫਲਾ ਕਰੀਏ ਇਸ ਦੌਰਾਨ ਚਮਕੌਰ ਸਾਹਿਬ ਦੀ ਧਰਤੀ ਤੇ ਸ਼੍ਰੀ ਦਰਬਾਰ ਸਾਹਿਬ ਦੇ ਸਾਬਕਾ ਹਜ਼ੂਰੀ ਰਾਗੀ ਪਾਈ ਬਲਦੇਵ ਸਿੰਘ ਬਟਾਲਾ ਉਹਨਾਂ ਨੇ ਵੀ ਸੰਗਤਾਂ ਨੂੰ ਇਸ ਤਰ੍ਹਾਂ ਅਪੀਲ ਕੀਤੀ ਆਓ ਦੇਖਦੇ ਹਾਂ ਕਿ ਭਾਈ ਬਲਦੇਵ ਸਿੰਘ ਬਡਾਲਾ ਉਹਨਾਂ ਨੇ ਕੀ ਕਿਹਾ ਭਾਈ ਜੀ ਆਪਾ ਜੀ ਭਾਈ ਗੁਰਜੀਤ ਖਾਲਸਾ ਭਾਈ ਗੁਰਜੀਤ ਜੀ ਫਤਿਹ ਕਰਦੇ ਸੀ ਸੇਵਾਪਾ ਜੀ ਆਪਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਸੰਗਤਾਂ ਵਗੈਰੀਆ ਘਰ ਬੈਠੀਆਂ ਸੰਗਤਾਂ ਜਹਬ ਜਾਦੇ ਬੱਬਾ ਅਜੀਤ ਸਿੰਘ ਬੱਬਾ ਜੂਹਾਰ ਸਿੰਘ ਭਾਈ ਜੀਵਨ ਸਿੰਘ ਭਾਈ ਸਿੰਘ ਸਿੰਘ ਹੋਰ ਬਿਆਨਤ ਗੁਰੂ ਕੇ ਸਿੱਖ ਜਿਹੜੇ ਚਮਕੌਰ ਗੜੀ ਚ ਸ਼ਹੀਦੇ ਜਾਂਦੀ ਹੈ ਜਬਰ ਜ਼ੁਲਮ ਦੇ ਖਿਲਾਫ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਬਹਾਲ ਰੱਖਣ ਲਈ ਮਨੁੱਖੀ ਅਧਿਕਾਰਾਂ ਦੀ ਤਰਜਮਾਨੀ ਲਈ ਬੇਗਮਪੁਰਾ ਆਜ਼ਾਦ ਫਿਜ਼ਾ ਦਾ ਨਿਗਰਣ ਵਾਸਤੇ ਜਿਹੜੇ ਉਹਨਾਂ ਨੇ ਵੱਡੇ ਕਾਰਜ ਕੀਤੇ ਜ਼ਬਰ ਦਾ ਮੁਕਾਬਲਾ ਜੂਝ ਕੇ ਕੀਤਾ ਸਵਾ ਲੱਖ ਨਾਲ ਹੀ ਕੱਢਿਆ ਦੂਸਰੇ ਪਾਸੇ ਛੋਟੇ ਸੇਬ ਜਾਦੇ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਮਾਤਾ ਗੁਜਰ ਕੌਰ ਜੀ ਬਾਬਾ ਮੋਤੀराम ਮਹਿਰਾ ਜੀ ਇਹਨਾਂ ਸਾਰੇ ਸ਼ਹੀਦਾਂ ਨੂੰ ਨਤਮਸਤਕ ਹੁੰਦਿਆਂ ਬੇਨਤੀ ਕਰਾਂਗਾ ਪੰਜਾਬ ਦੇ ਸਮੁੱਚੇ ਨੌਜਵਾਨਾਂ ਨੂੰ ਚਾਹੇ ਉਹ ਮੁਕਮचंद ਹੋਣ ਚਾਹੇ ਅਜ਼ੀਜ਼ਉਦੀਨ ਹੋਣ ਤੇ ਚਾਹੇ ਉਹ ਅਕਾਲੀ ਫੂਲਾ ਸਿੰਘ ਤੇ ਹਰੀ ਸਿੰਘ ਨਲਵੇ ਹੋਣ ਬੇਨਤੀ ਕਰਾਂਗਾ ਵੀਰਿਓ ਕਿਰਪਾ ਕਰਕੇ ਆਪਣਾ ਰੋਲ ਮਾਡਲ ਸਭ ਜਿਆਦਾ ਅਜੀਤ ਸਿੰਘ ਨੂੰ ਬਣਾਇਓ ਬਾਬਾ ਜੂ ਜਹਰ ਸਿੰਘ ਨੂੰ ਬਣਾਇਓ ਤਾਂ ਕਿ ਭਵਿੱਖ ਵਿੱਚ ਪੰਜਾਬ ਦੀ ਕੁੱਖ ਤੋਂ ਪਹਿਲੀ ਨਾ ਆ ਜਾ ਸਕਦਾ ਆਪਾ ਬੰਦਾ ਸਿੰਘ ਬਹਾਦਰ ਆਪਾ ਜੱਸਾ ਸਿੰਘ ਆਲੂ ਵਾਲੀਏ ਤੇ ਸ਼ੇਰੇ ਪੰਜਾਬ ਪੈਦਾ ਹੋ ਸਕਣ ਮਾਵਾ ਨੂੰ ਬੇਨਤੀ ਕਰਾਂਗਾ ਸੱਤ ਵਰਿਆਂ ਦੀ ਨਾਨੀ ਨੇ ਉਂਗਲ ਫੜੀ ਭਾਈ ਜੇਠਾ ਜੀ ਦੀ ਜਤਿੰਮ ਪੁਣੀ ਮੇ ਇਕੱਟੇ ਗਏ ਤੇ ਲਾਹੌਰ ਵੀ ਵੱਸ ਗਏ ਸੱਤ ਵਰਿਆਂ ਦੀ ਉਮਰ ਚੰਗਲ ਫੜੀ ਦਾਦੀ ਨੇ ਸਰਹੰਦ ਦੀਆਂ ਬਾਰਾ ਮੀਟੂ ਨਾ ਸਕੀਆਂ ਸਾਡੀਆਂ ਬੀਬੀਆਂ ਪਹਿਣਾ ਅੱਜ ਲੰਗੀਆਂ ਬੀਬੀਆਂ ਦੀ ਨਕਲ ਕਰਨ ਦੀ ਬਜਾਏ ਮਾਤਾ ਗੁਜਰ ਕੌਰ ਦੀ ਨਕਲ ਕਰਿਓ ਤਾਂਕਿ ਤੁਹਾਡੇ ਘਰਾਂ ਦੇ ਵਿੱਚ ਸਹਿਬਜ਼ਾਦੇਾਂ ਦੀ ਆਮਦ ਹੋਵੇ ਸੋ ਬਿਲਕੁਲ ਭਾਈ ਬਲਦੇਵ ਸਿੰਘ ਬਡਾਲਾ ਨੇ ਸੰਗਤਾਂ ਨੂੰ ਅਪੀਲ ਕੀਤੀ ਆ ਕਿ ਨਤਮਸਤਕ ਹੋ ਗੁਰੂ ਦੀਆਂ ਅਸੀਸਾਂ ਪ੍ਰਾਪਤ ਕਰੋ ਇਸ ਦੇ ਨਾਲ ਬੁੱਢਾ ਦਲ ਪੰਜਵਾਂ ਤਖਤ ਦੇ 14ਵੇਂ ਮੁਖੀ ਸਿੰਘ ਸਾਹਿਬ ਬਾਬਾ ਬਲਵੀਰ ਸਿੰਘ ਉਹਨਾਂ ਨੇ ਵੀ ਇਸ ਦੌਰਾਨ ਇੱਕ ਵੱਡਾ ਮਹੱਲਾ ਕੱਢਿਆ ਚਮਕੌਰ ਸਾਹਿਬ ਦੀ ਧਰਤੀ ਤੇ ਸੰਗਤਾਂ ਨੂੰ ਅਪੀਲ ਕੀਤੀ ਹੈ ਬਾਅਦ ਚੜ ਕੇ ਇਹਨਾਂ ਸਮਾਗਮਾਂ 'ਚ ਹਿੱਸਾ ਲੈਣ ਦੀ ਅਪੀਲ ਕੀਤੀ ਆ ਆਓ ਸੁਣਦੇ ਹਾਂ ਕਿ ਸਿੰਘ ਸਾਹਿਬ ਬਾਬਾ ਬਲਵੀਰ ਸਿੰਘ ਜੀ ਕੀ ਕਹਿੰਦੇ ਆ ਪਾਪਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ ਅੱਜ ਮਹੱਲਾ ਕੱਢਿਆ ਜਾ ਰਿਹਾ ਕਿੰਨੇ ਕ ਸਮੇਂ ਤੋਂ ਲੈ ਕੇ ਕਿੰਨੇ ਕ ਵਜੇ ਤੱਕ ਕੀ ਸਮਾਂ ਰਹੇਗਾ ਅੱਜ ਦੇਸ-ਵਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਗੁਰੂ ਦੀਆਂ ਲਾੜਦੀਆਂ ਨਿਹੰਗ ਸਿੰਘ ਫੌਜਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੱਥੇ ਅੱਜ ਆਪਾਂ ਸ੍ਰੀ ਚਮਕੌਰ ਸਾਹਿਬ ਸ੍ਰੀ ਚਮਕੌਰ ਸਾਹਿਬ ਜਿੱਥੇ ਧੰਤਨ ਸਿੰਘ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਰੀ ਜੀ ਉਹਨਾਂ ਦੇ ਛੋਟੇ ਸਾਹਿਬਜ਼ਾਦੇ ਜਾਨੀ ਜਿੱਥੇ ਆਪਾਂ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਜੋੜ ਮੇਲੇ ਮਨਾਉਂਦੇ ਆ ਤੇ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਸਾਹਿਬਜ਼ਾਦਾ ਬਾਬਾ ਜੁਹਾਰ ਸਿੰਘ ਜੀ ਤੇ ਉਹਨਾਂ ਦੇ ਨਾਲ ਸ਼ਹੀਦ ਹੋਏ ਸ੍ਰੀ ਚਮਕੌਰ ਸਾਹਿਬ ਵਿਖੇ ਉਹਨਾਂ ਮਹਾਨ ਸ਼ਹੀਦਾਂ ਨੂੰ ਜਿੱਥੇ ਅੱਜ ਆਪਾਂ ਨਮਸਕਾਰ ਕਰਦੇ ਆ ਤੇ ਸ੍ਰੀ ਚਮਕੌਰ ਸਾਹਿਬ ਜਿਹੜੇ ਸ਼ਹੀਦਾਂ ਦੇ ਖੂਨ ਦੇ ਨਾਲ ਸਿੰਜੀ ਹੋਈ ਏ ਧਰਤੀ ਉਸ ਸਥਾਨ ਤੇ ਅੱਜ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤੱਕ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਇੱਕ ਵਿਸ਼ਾਲ ਮਹੱਲਾ ਜਿਹੜਾ ਹੈ ਜਿਵੇਂ ਪਰਾਤਨ ਰਵੈਤ ਹੈ ਖਾਲਸੇ ਦੀ ਸੂਰਤ ਉਹ ਪਹਿਚਾਨੀ ਹੈ ਜੋ ਲੜੈ ਦੀਨ ਕੇ ਹੇਤ ਪੁਰਜਾ-ਪੁਰਜਾ ਕੱਟ ਮਰੈ ਕਬੂ ਨਾ ਛੱਡੈ ਖੇਤ ਸੋ ਉਹ ਵਿਸ਼ਾਲ ਮਹੱਲਾ ਗੁਰਦੁਆਰਾ ਰਣਜੀਤਗੜ੍ਹ ਸਾਹਿਬ ਤੇ ਜਿੱਥੇ ਸ੍ਰੀ ਦਮਨਵਾ ਸਾਹਿਬ ਕਤਲਗੜ੍ਹ ਸਾਹਿਬ ਪਤਰੋਲ ਕਤਲਗੜ੍ਹ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਹੈ ਉਸ ਆਸਥਾਨ ਤੇ ਦਰਸ਼ਨ ਦਿਦਾਰੇ ਕਰਦੇ ਹੋਏ ਤੇ ਗੁਰੂ ਗੋਬਿੰਦ ਸਿੰਘ ਜੀ ਜਿਹੜਾ ਸਟੇਡੀਅਮ ਬਾਬਾ ਅਜੀਤ ਸਿੰਘ ਜੀ ਬਾਬਾ ਜੁਝਾਰ ਸਿੰਘ ਹੋਰਾਂ ਦੇ ਨਾਮ ਤੇ ਉੱਥੇ ਜਾ ਕੇ ਗੁਰੂ ਦੀਆਂ ਲਾੜਦੀਆਂ ਨਿਹੰਗ ਸਿੰਘ ਫੌਜਾਂ ਨੇ ਜਿਹੜੇ ਇਹ ਜੰਗ ਜੂ ਗਰਤਬ ਦਿਖਾਉਣੇ ਨੇ ਉਹਦੇ ਵਿੱਚ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਹਿਬਾਨ ਆਪਣੀਆਂ ਹਾਜ਼ਰੀਆਂ ਲਵਾਉਣਗੇ ਇਹ ਉਹ ਮਹਾਨ ਆਸਥਾਨ ਹੈ ਤੇ ਮਹਾਨ ਉਹ ਜਗ੍ਹਾ ਹੈ ਸ੍ਰੀ ਚਮਕੌਰ ਸਾਹਿਬ ਜਦੋਂ ਖਾਲਸਾ ਪੰਥ ਦੀ ਸਾਜਣਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ੍ਰੀ ਅਲਾਨਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਕੀਤੀ ਉਦੋਂ ਗੁਰੂ ਸਾਹਿਬ ਨੇ ਜਿਹੜਾ ਹੁਕਮ ਕੀਤਾ ਸੀ ਵਜਨ ਕੀਤੇ ਸੀ ਪੀ ਉਹ ਬੋਲ ਖੰਡੇ ਧਾਰ ਹੋਵੇ ਜਨਮ ਸੁਹੇਲਾ ਵਾਹੂ ਵਾਹੂ ਗੋਬਿੰਦ ਸਿੰਘ ਆਪੇ ਘਰ ਚੇਲਾ ਸੋ ਗੁਰੂ ਸਾਹਿਬ ਦੇ ਉਹ ਜਿਹੜੇ ਵਚਨ ਸੀ ਸਵਾ ਲੱਖ ਸੇ ਇੱਕ ਲੜਾਉ ਤਵੇ ਗੋਬਿੰਦ ਸਿੰਘ ਨਾਮ ਕਹਾਉ ਉਹ ਵਚਨ ਸ੍ਰੀ ਚਮਕੌਰ ਸਾਹਿਬ ਵਿਖੇ ਪੂਰੇ ਕੀਤੇ ਤੇ ਜਦੋਂ 40 ਲੱਖ ਫੌਜ ਦੇ ਨਾਲ ਸਵਾ ਸਵਾ ਜਿਹੜਾ ਪਨੇ ਸਿੰਘਾਂ ਨੇ ਜਿਹੜਾ ਸੀ ਸਵਾ ਲੱਖ ਸਿੰਘ ਲੈ ਸਵਾ ਸਵਾ ਲੱਖ ਜਿਹੜਾ ਫੌਜ ਦੇ ਜਿਹੜੇ ਉਹਨਾਂ ਦੇ ਮੁਗਲਾਂ ਦੇ ਸੀ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਤੇ ਉਹ ਵਜਨ ਜਿਹੜੇ ਪੂਰੇ ਕੀਤੇ ਸਵਾ ਲੱਖ ਸੇ ਇੱਕ ਲੜਾਉ ਤਵੇ ਗੋਬਿੰਦ ਸਿੰਘ ਨਾਮ ਕਹਾਉ ਗੁਰੂ ਸਾਹਿਬ ਧੰਨ ਧੰਨ ਸਾਹਿਬ ਸ੍ਰੀ ਗੋਬਿੰਦ ਸਿੰਘ ਪੰਥ ਦੇ ਵਾਦੀ ਜੀ ਇੱਥੋਂ ਹੀ ਹੁੰਦੇ ਹੋਏ ਜਿਹੜੇ ਆ 마ਸੀਵਾੜਾ ਸਾਂ ਮਾਚੀਵਾੜੇ ਤੋਂ ਮੁਸਲੀ ਮੁਖਤਰ ਸਾਹਿਬ ਤੇ ਤਖਸ਼ੀਰੀ ਦਵਨੋਆ ਸਾਹਿਬ ਤੇ ਛੋਟੇ ਸਾਹਿਬਜ਼ਾਦੇ ਜਿਹੜੇ ਵਿਛੜ ਕੇ ਪਰਿਵਾਰ ਵਿਛੋੜਾ ਜਿਵੇਂ ਆਪਾਂ ਰੋਜ਼ ਹੀ ਆਪਾਂ ਸਾਖੀਆਂ ਸੁਣ ਰਹੇ ਆ ਤੇ ਉਹ ਆਪਾਂ 25 26 ਤੇ 27 ਤਰੀਕ ਨੂੰ ਜਿਹੜੇ ਆ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਜੋੜ ਮੇਲ ਜਿਹੜੇ ਨੇ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਮਾਤਾ ਗੁਜਰ ਕੌਰ ਜੀ ਉਹਨਾਂ ਦੇ ਜਿਹੜੇ ਸ਼ਹੀਦੀ ਜੋੜ ਮੇਲ ਨੇ ਆਪਾਂ ਫਤੇਗੜ ਸਾਹਿਬੇ ਖੇ ਮਨਾਉਣੇ ਨੇ ਤੇ ਅੱਜ ਜਿਹੜੇ ਐ 20 21 ਤੇ 22 ਤਰੀਕ ਨੂੰ ਜਿਹੜੇ ਐ ਅੱਜ ਜਿੱਥੇ ਜੋਗੋ ਜੋਗਾ ਟੱਲ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ ਧੁਰ ਕੀ ਬਾਣੀ ਆਈ ਤਿੰਨ ਸਗਲੀ ਚਿੰਤਾ ਮਟਾਈ ਸੋ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਗਏ ਨੇ ਤੇ ਤਕਰੀਬਨ ਸਵਾ 12 ਵਜੇ ਜਿਹੜੇ ਐ ਮਹੱਲੇ ਦੀ ਰੰਗਤਾ ਹੋਣੀ ਐ ਆਪਾਂ ਸਾਰਿਆਂ ਨੇ ਉਹਦੇ ਵਿੱਚ ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਦਰਸ਼ਨ ਦਜ਼ਾਰੇ ਕਰਨੇ ਨੇ ਅੱਬੇ ਜਿਹੜਾ ਗੁਰਦੁਆਰਾ ਫਤਿਹਗੜ ਸਾਹਿਬਾ ਉੱਥੇ ਵੀ ਮਹੱਲਾ ਕੱਢਿਆ ਜਾਂਦਾ ਔਰ ਕਿੰਨੇ ਤੋਂ ਕਿੰਨੇ ਵਜੇ ਤੱਕ ਤੇ ਕਿਹੜੇ ਕਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਜਾਂਦਾ ਜਿੱਥੇ ਅੱਜ ਆਪਾਂ ਗੱਲ ਕਰਦੇ ਆਂ ਸ੍ਰੀ ਚਮਕੌਰ ਸਾਹਿਬ ਦੀ ਸ੍ਰੀ ਚਮਕੌਰ ਸਾਹਿਬੇ ਜਿਹੜੇ ਐ ਸਵਾ 12 ਵਜੇ ਉਹ ਮਹਾਨ ਜਿਹੜੇ ਮਹੱਲੇ ਆਰੰਭ ਹੋਣੇ ਨੇ ਇਹ ਜਿੱਥੇ ਸ੍ਰੀ ਰਣਜੀਤਗੜ੍ਹ ਸਾਹਿਬ ਗੁਰਦੁਆਰਾ ਰਣਜੀਤਗੜ੍ਹ ਸਾਹਿਬ ਸ਼ੌਣੀ ਨਿਹੰਗ ਸਿੰਘਾਂ ਬੁੱਢਾ ਦਲ ਤੋਂ ਇਹ ਵਿਸ਼ਾਲ ਮਹੱਲੇ ਆਰੰਭ ਹੋਣਗੇ ਇੱਥੋਂ ਜਿਹੜੇ ਹੈ ਗੁਰਦੁਆਰਾ ਦਮਨਵਾਸ ਸਾਹਿਬ ਗੁਰਦੁਆਰਾ ਕਤਲਗੜ੍ਹ ਸਾਹਿਬ ਤੇ ਨਾਲ ਹੀ ਗੁਰਦੁਆਰਾ ਤਾੜੀ ਸਾਹਿਬ ਤੋਂ ਤੇ ਨਾਲ ਹੀ ਜਿਹੜਾ ਗੁਰਦੁਆਰਾ ਗੜੀ ਸਾਹਿਬ ਉੱਥੋਂ ਦਰਸ਼ਨ ਦਦਾਰੇ ਕਰਦੇ ਹੋਏ ਸਟੇਡੀਅਮ ਦੇ ਵਿੱਚ ਪਹੁੰਚਣਾ ਤੇ ਅੱਜ ਜਿਹੜੀ ਜੋੜ ਮੇਲੇ ਦੀ ਸ਼ਹੀਦੀ ਜੋੜ ਮੇਲਾ ਜਿਹੜਾ ਸ੍ਰੀ ਚਮਕੌਰ ਸਾਹਿਬ ਦਾ ਇਹਦੀ ਸਮਾਪਤੀ ਹੋਣੀ ਹੈ ਤੇ ਨਾਲ ਹੀ ਗੁਰਦੁਆਰਾ ਮਾਚੀਵਾ ਵਾੜਾ ਸਾਹਿਬ ਕਿ ਉੱਥੇ ਜਿਹੜੀ ਆ ਰਮਤਾ ਹੋ ਜਾਣੀ ਹੈ ਤੇ ਉੱਥੋਂ ਜਿਹੜੇ ਆ ਗੁਰਦੁਰਾ ਸ੍ਰੀ ਫਤਿਹਗੜ ਸਾਹਿਬ 25 26 ਤੇ 27 ਤਰੀਕ ਨੂੰ ਜਿਹੜੇ ਆ ਉਹ ਜਿਹੜੇ ਉੱਥੋਂ ਦੇ ਸ਼ਹੀਦੀ ਜੋੜ ਮੇਲ ਆਪਾਂ ਮਨਾਏ ਜਾਣੇ ਨੇ ਜਿੱਥੇ ਗੁਰਦੁਰਾ ਫਤਿਹਗੜ ਸਾਹਿਬ ਆਪਾਂ ਦਰਸ਼ਨ ਦਿਦਾਰੇ ਕਰਨੇ ਨੇ ਉੱਥੇ ਹੀ ਗੁਰਦੁਰਾ ਬਵਾਨਗੜ ਸਾਹਿਬ ਜਦੋਂ ਛੋਟੇ ਸਾਹਿਬ ਜਿਆਦਿਆਂ ਨੂੰ ਸ਼ਹੀਦ ਕਰਕੇ ਉਹਨਾਂ ਦੇ ਜਿਹੜੇ ਸਰੀਰ ਸੀ ਪਾਵਨ ਪਵਿੱਤਰ ਸ੍ਰੀ ਜਿਹੜੇ ਆ ਨਾਲ ਹੀ ਖਾਈ ਸੀ ਤੇ ਉਹਦੇ ਵਿੱਚ ਜਿਹੜੇ ਸੁੱਟ ਦਿੱਤੇ ਗਏ ਸੀ ਤੇ ਨਾਲ ਹੀ ਗੁਰਦੁਰਾ ਉੱਥੇ ਬਵਾਨਗੜ ਸਾਹਿਬ ਇਹ ਬਣਿਆ ਹੋਇਆ ਜਿਹੜਾ ਸ਼ੌਣੀ ਨਹਿੰਗ ਸਿੰਘਾ ਬੁੱਢਾ ਦਲ ਦੀ ਸ਼ੌਣੀ ਹੈ ਤੇ ਉਸ ਸਥਾਨ ਤੇ ਵਿਵਾਨ ਤਿਆਰ ਕਰਕੇ ਤੇ ਜੋਤੀ ਸਰੂਪ ਸਾਹਿਬ ਵਿਖੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ ਜਾ ਕੇ ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀ ਤੇ ਉਸ ਸਥਾਨ ਤੇ ਇਹ ਵੱਡੇ ਜਿੱਥੇ ਨੀਆਂ ਦੇ ਵਿੱਚ ਇਨਕਿ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ ਗੁਰਦੁਆਰਾ ਬਵਾਨਗੜ੍ਹ ਸਾਹਿਬ ਤੋਂ ਤੇ ਗੁਰਦੁਆਰਾ ਜਿੱਥੇ ਦਰਬਾਰ ਸਾਹਿਬ ਐ ਸਾਹਿਬਜਾਦਿਆਂ ਦਾ ਸ਼ਹੀਦੀ ਸਥਾਨ ਉੱਥੋਂ ਜਿਹੜੇ ਪਾਲਕੀ ਸਾਹਿਬ ਆਰੰਭ ਹੋ ਕੇ ਤੇ ਜਿਹੜੇ ਆ ਗੁਰਦਰਾ ਜੋਤੀ ਸਰੂਪ ਸਾਹਿਬ ਵਿਖੇ ਜਾ ਕੇ ਸਮਾਪਤੀ ਹੁੰਦੀ ਹੈ ਤੇ 27 ਤਰੀਕ ਨੂੰ ਪਾਲਕੀ ਸਾਹਿਬ ਦੇ ਦਰਸ਼ਨ ਦਦਾਰੇ ਕਰਨੇ ਨੇ ਤੇ ਨਾਲ ਜਿਹੜਾ 28 ਤਰੀਕ ਨੂੰ ਵਿਸ਼ਾਲ ਮਹੱਲਾ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਦੀ ਅਗਵਾਈ ਦੇ ਵਿੱਚ ਉਹ ਵਿਸ਼ਾਲ ਮਹੱਲੇ ਸਜਾਏ ਜਾਣੇ ਨੇ ਜਿੱਥੇ ਆਪਾਂ 25 26 27 ਤੇ 28 ਤਰੀਕ ਨੂੰ ਆਪਾਂ ਇਹਨਾਂ ਜੋੜ ਮੇਲਿਆਂ ਤੇ ਅਸਥਾਨਾਂ ਦੇ ਦਰਸ਼ਨ ਦਦਾਰੇ ਕਰਨੇ ਨੇ ਨਾਲ ਹੀ ਜੇ ਰੋਮਨੀ ਪੰਥਾ ਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਜਿਹੜਾ ਖੰਡੇ ਬਾਟੇ ਦਾ ਅਮਰਤ ਵੀ ਸੰਚਾਰ ਕੀਤਾ ਜਾਣਾ ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅਮਰਤ ਨਹੀਂ ਛਕਿਆ ਉਹ ਜਰੂਰ ਤਿਆਰ ਪਰ ਤਿਆਰ ਹੋ ਕੇ ਖੰਡੇ ਬਾਟੇ ਦਾ ਅਮਰ ਛਕੋ ਪੀਓ ਪੌਲ ਖੰਡ ਧਾਰ ਹੋਇਆ ਜਨਮ ਸੋਹਿਲਾ ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ ਗੁਰੂ ਸਾਹਿਬ ਕਿਰਪਾ ਕਰਨ ਨਾਲ ਹੀ ਗੁਰੂ ਦੇ ਲੰਗਰ ਤੋਟ ਵਰਤਾਏ ਜਾਣੇ ਨੇ ਧਾਰਮਿਕ ਦੀਵਾਨ ਸਜਾਏ ਜਾਣੇ ਨੇ ਸੋ ਸਾਰੇ ਆਪਾਂ ਬਾਦ ਚੜ ਕੇ ਜਿਵੇਂ ਆਪਾਂ ਸ੍ਰੀ ਚਮਕੌਰ ਸਾਹਿਬ ਵਿਖੇ ਹਾਜ਼ਰੀਆਂ ਲਵਾਈਆਂ ਨੇ ਉਵੇਂ ਹੀ ਆਪਾਂ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਵੀ ਜੋੜ ਮੇਲ ਦੇ ਉੱਤੇ ਹਾਜ਼ਰੀਆਂ ਲਵਾਉਣੀਆਂ ਨੇ ਗਗਨ ਦਮਾਮਾ ਬਾਜੋ ਪਰਿਓ ਨਿਸ਼ਾਨੇ ਘਾਓ ਖੇਤ ਜੋ ਮੰਡਿਓ ਸੂਰਮਾ ਆਪ ਜੂਝਣ ਕੋ ਦਾਓ ਸੂਰਾ ਸੋ ਪਹਿਚਾਨੀਐ ਜੋ ਲਰੈਦੀਨ ਕੇ ਹੇਤ ਪੁਰਜਾ ਪੁਰਜਾ ਕਟ ਮਰੇ ਕਬੂ ਨਾ ਛਾੜਾ ਖੇਤ ਸੋ ਆਪਾਂ ਸਾਰੇ ਇਨਾਂ ਸ਼ਹੀਦੀ ਜੋੜ ਮੇਲ ਤੇ ਹਾਜ਼ਰੀਆਂ ਲਵਾਈਏ ਆਪਣੀਆਂ ਆਪਣੀਆਂ ਸ਼ਰਦਾ ਸਤਕਾਰ ਦੇ ਨਾਲ ਆਪਾਂ ਆ ਕੇ ਦਰਸ਼ਣ ਦਦਾਰੇ ਕਰੀਏ ਚੜਦੀ ਕਲਾ ਟਾਈਮ ਟੀਵੀ ਤੇ ਬੁੱਢਾ ਦਲ ਪੰਜਵਾ ਤਖਤ ਜਿਹੜਾ ਜਿਹੜਾ ਚੈਨਲ ਹੈ ਇਹ ਸਾਰੇ ਜਿਹੜੇ ਪ੍ਰੋਗਰਾਮਾਂ ਦਾ ਲਾਈਵ ਪ੍ਰੋਗਰਾਮ ਦਿਖਾ ਰਹੇ ਨੇ ਉੱਥੇ ਪੀਟੀਸੀ ਵਾਲੇ ਸਿਮਰਨ ਟੀਵੀ ਹੋਰ ਵੀ ਚੈਨਲ ਸਿੱਖੀ ਦਾ ਸਾਰੇ ਪ੍ਰਚਾਰ ਕਰ ਰਹੇ ਨੇ ਸਾਰੇ ਆਪਾਂ ਜਿਹੜੇ ਬਾਅਦ ਚੜ ਕੇ ਆਓ ਦਰਸ਼ਣ ਦਦਾਰੇ ਕਰੋ ਤੇ ਆਪਾਂ ਸਾਰੇ ਉਹ ਮਹਾਨ ਸਾਡੇ ਯੋਧੇ ਸੂਰਮੇ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ ਤਨ ਤਨ ਬਾਬਾ ਫਤੇਜ ਸਿੰਘ ਜੀ ਤਨ ਤਨ ਮਾਤਾ ਗੁਜਰ ਕੌਰ ਜੀ ਇਹਨਾਂ ਦੇ ਸ਼ਹੀਦੀ ਜੋੜ ਮੇਲ ਤੇ ਆ ਕੇ ਹਾਜ਼ਰੀਆਂ ਲਵਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੱਜ ਕੇ ਜਗਾਰੇ ਗ ਜਾਵੇ ਤਨ ਤਨ ਬਾਬਾ ਅਜੀਤ ਸਿੰਘ ਜੀ ਤਨ ਤਨ ਬਾਬਾ ਜੁਝਾਰ ਸਿੰਘ ਜੀ ਸ਼ਹੀਦਾਂ ਸੰਗਾਂ ਦੇ ਮਨ ਨੂੰ ਪਾਵੇ ਹੋਰ ਪਰਿਆਕਾਂ ਦੇ ਸੋ ਬਿਲਕੁਲ ਬਾਬਾ ਬਲਵੀਰ ਸਿੰਘ ਭਾਈ ਬਲਦੇਵ ਸਿੰਘ ਬਡਾਲਾ ਸਮੇਤ ਹੋਰ ਸਿੱਖ ਆਗੂਆਂ ਸਿੱਖ ਸਖਸ਼ੇਤਾਂ ਤੇ ਸਿੱਖ ਕੌਮ ਦੇ ਮਹਾਨ ਕੀਰਤਨੀਆਂ ਨੇ ਇਸ ਦੌਰਾਨ ਸੰਗਤਾਂ ਨੂੰ ਗੁਰਵਾਨੀ ਰਈ ਨਿਹਾਲ ਕੀਤਾ ਤੇ ਅਸੀਂ ਵੀ ਸਮੁੱਚੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਪਰਿਵਾਰ ਸਮੇਤ ਇਨ੍ਹਾਂ ਮਹਾਨ ਧਰਤੀ ਦੇ ਉੱਪਰ ਇਨ੍ਹਾਂ ਪਵਿੱਤਰ ਧਰਤੀ ਦੇ ਉੱਪਰ ਚਾਹੇ ਉਹ ਸ੍ਰੀ ਫਤਿਹਗੜ੍ਹ ਸਾਹਿਬ ਹੋਵੇ ਚਾਹੇ ਚਮਕੌਰ ਸਾਹਿਬ ਦੀ ਧਰਤੀ ਹੋਵੇ ਚਾਹੇ ਪਰਵਾਰ ਬਿਛੋੜਾ ਹੋਵੇ ਤੇ ਅਨੰਦਪੁਰ ਸਾਹਿਬ ਹੋਵੇ ਇਨ੍ਹਾਂ ਮਹਾਨ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋਵੋ ਆਪਣੇ ਪਰਿਵਾਰ ਸਮੇਤ ਅਸ਼ੀਰਵਾਦ ਪ੍ਰਾਪਤ ਕਰੋ ਅੱਜ ਦੇ ਪ੍ਰੋਗਰਾਮ ਚ ਨਹੀਂ ਮੈਨੂ ਦੇ ਇਜਾਜ਼ਤ ਧੰਨਵਾਦ